ਬਹੁਤ ਸਤਿਕਾਰਯੋਗ ਪ੍ਰਧਾਨਗੀ ਮੰਡਲ 'ਚ ਬੈਠੇ ਸਰਦਾਰ ਸੰਧੂ ਜੀ, ਚੀਮਾ ਸਾਹਿਬ ਔਰ ਮੇਰੇ ਸਾਹਮਣੇ ਬੈਠੇ ਲੇਖ ਪਾਠਕ ਤੇ ਵਿਦਵਾਨ ਦੋਸਤੋ, ਪਹਿਲਾਂ ਤਾਂ ਮੈਂ ਸਾਹਿਤ ਸਭਾ ਮੁਹਾਲੀ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਔਰ ਮੈਂ ਪਹਿਲਾਂ ਵੀ ਕੁਛ ਜਿਹੜੀਆਂ ਇੱਥੇ ਮੀਟਿੰਗਸ ਅਟੈਂਡ ਕੀਤੀਆਂ ਹੈਂ,
ਕਹਿ ਰਹੇ ਉੱਚਾ ਬੋਲੋ, ਕਹਿ ਰਹੇ ਉੱਚਾ।
ਹਾਂ, ਮੀਟਿੰਗਾਂ ਅਟੈਂਡ ਕੀਤੀਆਂ, ਕੁਛ ਪ੍ਰੋਗਰਾਮ ਅਟੈਂਡ ਕੀਤੇ, ਤੋ ਬੜਾ ਅੱਛਾ ਲੱਗਦਾ ਕਿ ਮੈਨੂੰ ਤਾਂ ਸਭ ਤੋਂ ਪਹਿਲਾਂ ਇਹ ਕੰਪਲੈਕਸ ਹੀ ਇੰਨਾ ਸੋਹਣਾ ਲੱਗਦਾ ਬਈ ਜਿਹੜਾ ਹਰੇ ਭਰੇ ਜਿਹੜਾ ਹਰਿਆਵਲ ਦੇ ਵਿੱਚ ਪਾਰਕ ਆ, ਕਿੰਨਾ ਸੋਹਣਾ, ਔਰ ਉਹਦੇ ਵਿਚਕਾਰ ਇੱਕ ਜਿਵੇਂ ਟਾਪੂ ਹੁੰਦਾ ਉਵੇਂ ਇੱਕ ਬਣਿਆ ਹੋਇਆ ਛੋਟਾ ਜਿਹਾ ਥਾਂ ਹੈ, ਕਮਰਾ ਤੇ ਨਾਲ ਲਾਇਬ੍ਰੇਰੀ ਆ। ਸੋ ਵੈਸੇ ਹੀ ਮਨਮੋਹਣਾ ਸੀਨ ਮੈਨੂੰ ਹਮੇਸ਼ਾ ਲੱਗਦਾ ਰਿਹਾ ਕਿ ਬਹੁਤ ਸੋਹਣਾ ਇਹਨਾਂ ਨੇ ਅਰੇਂਜਮੈਂਟ ਕੀਤਾ ਇਹ, ਇਹਦੇ ਲਈ ਵਧਾਈ ਦੇ ਪਾਤਰ ਆ। ਔਰ ਜਿਵੇਂ ਸੰਧੂ ਸਾਹਿਬ ਨੇ ਕਿਹਾ ਕਿ ਅੱਜ ਦੇ ਜ਼ਮਾਨੇ 'ਚ ਜਿਵੇਂ ਮਾਹੌਲ ਬਦਲ ਰਿਹਾ, ਉਹ ਇਸ ਬਦਲਦੇ ਮਾਹੌਲ ਦੇ ਵਿੱਚ ਇੱਦਾਂ ਦੇ ਐਫਰਟ ਕਰਨੇ ਔਰ ਬੜੀ ਇੱਕ ਜ਼ਰੂਰਤ ਵੀ ਹੈਗੀ ਆ। ਔਰ ਇੱਕ ਕਿਸਮ ਦਾ ਜਿਵੇਂ ਉਹ ਮੈਨੂੰ ਮੋਹਨ ਭੰਡਾਰੀ ਦੀ ਗੱਲ ਯਾਦ ਆ ਜਾਂਦੀ ਹੈ ਕਈ ਵਾਰੀ, ਉਹ ਕਹਿੰਦੇ ਸੀ ਵੀ ਜਿਹੜੇ ਪੰਜਾਬੀ ਜਾਂ ਲੈਂਗੁਏਜ ਦਾ, ਰੀਜਨਲ ਲੈਂਗੁਏਜ ਦਾ ਲਿਟਰੇਚਰ ਦੇ ਨਾਲ ਜੁੜੇ ਆ, ਲਿਖ ਰਹੇ ਆ, ਪੜ੍ਹ ਰਹੇ ਆ ਜਾਂ ਕੁਛ ਵੀ ਕਰ ਰਹੇ ਆ, ਸੱਭਿਆਚਾਰਕ ਕਾਰਕੁਨ ਆ, ਵੀ ਜਾਂ ਤੇ ਉਹ ਬਹੁਤ ਕਮਲੇ ਆ ਜਾਂ ਬਹੁਤ ਸਿਆਣੇ। ਤੋ ਉਹਨਾਂ ਦਾ ਭਾਵ ਇਹ ਸੀ ਵੀ ਇਹਦੇ 'ਚ ਕੱਢਣ ਪਾਉਣ ਨੂੰ ਕੁਛ ਹੁੰਦਾ ਨਹੀਂ, ਤੁਸੀਂ ਆਪਣਾ ਸਮਾਂ ਜਾਇਆ ਕਰਦੇ ਹੋ, ਰਿਸੋਰਸਿਸ ਜਾਇਆ ਕਰਦੇ ਹੋ, ਪਰ ਇੱਕ ਕਮਿਟਮੈਂਟ ਹੁੰਦੀ ਆ, ਇੱਕ ਤੁਹਾਨੂੰ ਲਗਨ ਹੁੰਦੀ ਆ, ਜਿਵੇਂ ਆਪਣੇ ਪਰਿਵਾਰ ਨਾਲ, ਆਪਣੀ ਮਾਂ ਨਾਲ, ਐਵੇਂ ਆਪਣੀ ਮਾਂ ਬੋਲੀ ਨਾਲ ਵੀ ਇੱਕ ਲਗਨ ਹੁੰਦੀ ਆ, ਤੇ ਇਹਨਾਂ ਦੇ ਸਿਰ 'ਤੇ ਹੀ ਇਹ ਮਾੜਾ ਮੋਟਾ ਕੰਮ ਅੱਗੇ ਚੱਲੀ ਜਾਂਦਾ। ਨਹੀਂ ਤਾਂ ਅੱਜ ਪੈਸਾ, ਸ਼ੋਹਰਤ ਔਰ ਬਹੁਤ ਕੁਛ ਇੱਦਾਂ ਦਾ ਹੋ ਗਿਆ ਜਿਹਦੇ ਕਰਕੇ ਇਹ ਸਾਰਾ ਡਾਵਾਂਡੋਲ ਹੋ ਰਿਹਾ ਸਿਲਸਿਲਾ। ਸੋ ਇਸ ਗੱਲੋਂ ਇਹ ਇੱਦਾਂ ਦੀਆਂ ਸਭਾਵਾਂ, ਇੱਦਾਂ ਦੇ ਜਿਹੜੇ ਸੱਭਿਆਚਾਰਕ ਕਾਰਕੁਨ ਨੇ, ਸੰਧੂ ਸਾਹਿਬ ਵਰਗੇ, ਚੀਮਾ ਸਾਹਿਬ ਵਰਗੇ, ਇਹਨਾਂ ਦੀ ਬੜੀ ਦੇਰ ਤੋਂ ਚੀਮਾ ਸਾਹਿਬ ਦੀ ਕੰਟੀਨਿਊਟੀ ਨਾਲ ਇਹ ਕੰਮ ਕਰ ਰਹੇ ਆ, ਸੋ ਇਹ ਵਧਾਈ ਦੇ ਪਾਤਰ ਆ। ਸੋ ਮੇਰੀ ਜਿਵੇਂ ਡਿਊਟੀ ਲੱਗੀ ਆ, ਸੋ ਮੈਂ ਕੁਛ ਨਜ਼ਮਾਂ ਤੁਹਾਡੇ ਸਾਹਮਣੇ ਮੈਂ ਪੇਸ਼ ਕਰਦਾ। ਪਹਿਲੀ ਨਜ਼ਮ ਹੈ, ਅੱਜ ਮੈਂ ਫੇਸਬੁੱਕ 'ਤੇ ਵੀ ਉਹ ਪਹਿਲਾਂ ਦੀ ਪਾਈ ਵੀ ਹੈ, ਦੁਬਾਰਾ ਰਿਵਾਈਵ ਹੋ ਗਈ। ਫਾਦਰ ਡੇ ਆ ਅੱਜ ਹੈ ਸ਼ਾਇਦ ਫਾਦਰ ਡੇ।
Welcome Kahlon ਸਾਹਿਬ ਆ ਗਏ ਆ ਗਏ। ਉਹ ਨਜ਼ਮ ਹੈ, ਮਾਪੇ ਕਦੀ ਮਰਦੇ ਨਹੀਂ।
ਹਾਂ।
ਮਾਪੇ ਕਦੇ ਨਹੀਂ ਮਰਦੇ, ਉਹ ਹਮੇਸ਼ਾ ਜਿੰਦਾ ਰਹਿੰਦੇ ਨੇ। ਮਾਪੇ ਕਦੇ ਨਹੀਂ ਮਰਦੇ, ਉਹ ਹਮੇਸ਼ਾ ਜਿੰਦਾ ਰਹਿੰਦੇ ਨੇ ਆਪਣੀ ਔਲਾਦ ਦੇ ਜਿਸਮਾਂ ਵਿੱਚ, ਉਹਨਾਂ ਦੇ ਮੜੰਗਿਆਂ ਨੈਣ ਨਕਸ਼ਾਂ ਵਿੱਚ, ਧਮਨੀਆਂ ਵਿੱਚ ਚੱਲਦੇ ਲਹੂ ਵਿੱਚ। ਜਿਵੇਂ ਰੁੱਖ ਬੀਜਾਂ ਵਿੱਚ ਸੰਭਾਲ ਜਾਂਦੇ ਨੇ ਆਪਣੇ ਆਪੇ, ਜਿਵੇਂ ਰੁੱਖ ਬੀਜਾਂ ਵਿੱਚ ਸੰਭਾਲ ਜਾਂਦੇ ਨੇ ਆਪਣੇ ਆਪੇ, ਇੰਜ ਆਪਣੀ ਔਲਾਦ ਦੇ ਸਾਹਾਂ ਵਿੱਚ ਸਾਹ ਮਹਿਫੂਜ਼ ਕਰ ਜਾਂਦੇ ਨੇ ਮਾਪੇ।
ਬਹੁਤ ਅੱਛਾ, ਬਹੁਤ ਅੱਛਾ।
ਇਵੇਂ ਆਪਣੀ ਔਲਾਦ ਦੇ ਸਾਹਾਂ ਵਿੱਚ ਸਾਹ ਮਹਿਫੂਜ਼ ਕਰ ਜਾਂਦੇ ਨੇ ਮਾਪੇ। ਮਾਪੇ ਉਸ ਦਿਨ ਹੀ ਅਮਰ ਹੋ ਜਾਂਦੇ ਨੇ ਜਿਸ ਦਿਨ ਉਹ ਬਣ ਜਾਂਦੇ ਨੇ ਮਾਪੇ।
ਵਾਹ।
ਮਾਪੇ ਉਸ ਦਿਨ ਹੀ ਅਮਰ ਹੋ ਜਾਂਦੇ ਨੇ ਜਿਸ ਦਿਨ ਬਣ ਜਾਂਦੇ ਨੇ ਉਹ ਮਾਪੇ। ਮਾਪੇ ਕਦੇ ਨਹੀਂ ਮਰਦੇ, ਸਿਰਫ ਪੂਰੇ ਹੁੰਦੇ।
ਵਾਹ, ਪੂਰੇ।
ਬਹੁਤ ਇੱਕ ਨਜ਼ਮ ਹੈ, ਅੱਜ ਕੱਲ੍ਹ ਜੰਗਾਂ ਜੁੰਗਾਂ ਦਾ ਮਾਹੌਲ ਪਿੱਛੇ ਚੱਲਿਆ ਔਰ ਕਤਲੋ ਗਾਰਤ ਵੀ ਚੱਲੀ ਜਾ ਰਹੀ ਹੈ, ਕਈ ਹਾਦਸੇ ਹੋਏ, ਪਹਿਲਗਾਮ ਦਾ ਮਸਲਾ ਬਣਿਆ। ਉਹ ਜੰਗ ਦੇ ਸੰਦਰਭ ਦੇ ਵਿੱਚ ਬੱਚਿਆਂ ਦੇ ਰੈਫਰੈਂਸ ਨਾਲ, ਹਵਾਲੇ ਨਾਲ ਨਜ਼ਮ ਹੈ, ਬੱਚੇ ਖੇਡਦੇ ਨੇ।
ਹੂੰ
ਬੱਚੇ ਖੇਡਦੇ ਨੇ ਘਰ ਘਰ ਬਣਾਉਣਾ।
ਹੂੰ
ਬੱਚੇ ਖੇਡਦੇ ਨੇ ਘਰ ਘਰ ਬਣਾਉਣਾ, ਝੂਠੀ ਮੂਠੀ ਰਿਸ਼ਤੇ ਸਿਰਜਣਾ, ਮੰਮੀ ਪਾਪਾ ਬਣਨਾ,
ਹੂੰ। ਵਾਹ।
ਹੂੰ
ਕਾਰ ਵਿਹਾਰ ਕਰਨਾ, ਭੱਤਾ ਬਣਾਉਣਾ, ਭੱਤਾ ਲਿਜਾਣਾ। ਬੱਚੇ ਖੇਡਦੇ ਨੇ ਵੱਖ-ਵੱਖ ਦੇਸ਼ ਬਣਨਾ। ਬੱਚੇ ਖੇਡਦੇ ਨੇ ਵੱਖ-ਵੱਖ ਦੇਸ਼ ਬਣਨਾ, ਕੌਮਾਂ ਬਣਨਾ, ਫੌਜਾਂ ਬਣਨਾ, ਲੜਨਾ, ਝਗੜਨਾ, ਤੀਰ, ਤਰਸ਼ੂਲ, ਤਲਵਾਰ, ਬੰਦੂਕ ਚਲਾਉਣਾ।
ਹੂੰ
ਵਾਹ।
ਬੱਚੇ ਖੇਡਦੇ ਨੇ ਵੱਖ-ਵੱਖ ਦੇਸ਼ ਬਣਨਾ, ਕੌਮਾਂ ਬਣਨਾ, ਫੌਜਾਂ ਬਣਨਾ, ਲੜਨਾ, ਝਗੜਨਾ, ਤੀਰ, ਤਰਸ਼ੂਲ, ਤਲਵਾਰ, ਬੰਦੂਕ ਚਲਾਉਣਾ। ਪਰ ਬੱਚੇ ਇਹ ਸਭ ਕੁਝ ਝੂਠੀ ਮੂਠੀ ਖੇਡਦੇ ਨੇ ਵੱਡਿਆਂ ਦੀ ਰੀਸੋ ਰੀਸੀ। ਕਾਸ਼ ਅਸੀਂ ਵੀ ਬੱਚਿਆਂ ਦੀ ਰੀਸ ਕਰ ਸਕਦੇ ਤੇ ਨਾ ਖੇਡਦੇ ਇਹ ਸਭ ਕੁਝ ਸੱਚੀ ਮੁੱਚੀ।
ਹਾਂ। ਹਾਂ, ਵਾਹ, ਜ਼ਿੰਦਾਬਾਦ,
ਵਾਹ ਵਾਹ, ਬਹੁਤ ਬਹੁਤ।
ਸ਼ੁਕਰੀਆ।
ਜ਼ਿੰਦਾਬਾਦ।
ਇੱਕ ਨਜ਼ਮ ਹੈ, ਪਿੱਛੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਬੜੀ ਸਮੂਹਿਕ ਤੌਰ ਤੇ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਕਿ ਵੱਡੀ ਗਿਣਤੀ 'ਚ ਜ਼ਿੰਦਗੀਆਂ ਤਬਾਹ ਹੋਈਆਂ। ਇਹ ਸ਼ੁਰੂ ਸਿਲਸਿਲਾ ਹੋ ਗਿਆ ਜਦੋਂ ਪਹਿਲਾਂ ਕੁੰਭ ਦੇ ਮੇਲੇ 'ਤੇ ਭਗਦੜ ਮੱਚੀ, ਬਹੁਤ ਬੰਦੇ ਮਰ ਗਏ। ਫਿਰ ਪਹਿਲਗਾਮ 'ਤੇ ਹੋਇਆ ਹਮਲਾ, ਜੰਗ ਦੇ ਵਿੱਚ ਬਹੁਤ ਬੰਦੇ ਗਏ। ਕ੍ਰਿਕਟ ਵਾਲਾ ਇੱਕ ਮਸਲਾ ਬਣ ਗਿਆ, ਉੱਥੇ ਵੀ ਕਿੰਨੀਆਂ ਜਾਨਾਂ ਚਲੇ ਗਈਆਂ ਸੀ, ਮੇਰੇ ਖਿਆਲ ਨਾਲ ਉਹਨਾਂ ਜਹਾਜ਼ ਦਾ ਤਬਾਹੀ ਹੋਈ। ਸੋ ਇਸ ਤਰ੍ਹਾਂ ਘਰੇਲੂ ਤੌਰ 'ਤੇ ਵੀ ਸਾਡੀ ਨਿੱਜੀ ਜ਼ਿੰਦਗੀ 'ਚ ਵੀ ਅਸੀਂ ਦੇਖਦੇ ਹਾਂ, ਰਿਸ਼ਤੇਦਾਰੀਆਂ 'ਚ, ਘਰਾਂ 'ਚ, ਆਲੇ ਦੁਆਲੇ ਮੌਤਾਂ। ਉਸ ਰੈਫਰੈਂਸ ਨਾਲ ਇੱਕ ਨਜ਼ਮ ਹੈ ਕਿ ਜ਼ਿੰਦਗੀ ਔਰ ਮੌਤ ਦੀ ਜਿਹੜੀ ਕਸ਼ਮਕਸ਼ ਹੈ। ਨਜ਼ਮ ਹੈ ਮਰਨਾ ਸੱਚ, ਜੀਣਾ ਵੀ ਸੱਚ।
ਹੂੰ।
ਆਮ ਤੌਰ ਤੇ ਹੈ ਕਿ ਮਰਨਾ ਸੱਚ, ਜੀਣਾ ਝੂਠ, ਥੋੜ੍ਹਾ ਜਿਹਾ ਉਸ ਈਡੀਅਮ ਨੂੰ ਚੇਂਜ ਕਰੋ।
ਜੀ ਜੀਣਾ ਝੂਠ।
ਮਰਨਾ ਸੱਚ, ਜੀਣਾ ਵੀ ਸੱਚ। ਮੌਤ ਆਉਂਦੀ ਹੈ, ਦੰਦਨਾਉਂਦੀ ਹੈ, ਅਚਿੰਤੇ ਬਾਜ ਵਾਂਗ ਕਿਸੇ ਜਿੰਦ ਨੂੰ ਖੁੰਖਾਰੀ ਪੰਜਿਆਂ ਵਿੱਚ ਲੈ ਉੱਡ ਜਾਂਦੀ।
ਹੂੰ।
ਮੌਤ ਬਹੁਤ ਕਰੂਰ ਹੈ, ਜ਼ਿੰਦਗੀ ਨੂੰ ਤਹਿਸ ਨਹਿਸ ਕਰ ਸਭ ਰੰਗ ਫਿੱਕੇ ਪਾ ਤੁਰ ਜਾਂਦੀ ਹੈ।
ਹੂੰ। ਵਾਹ।
ਮੌਤ ਬਹੁਤ ਕਰੂਰ ਹੈ, ਜ਼ਿੰਦਗੀ ਨੂੰ ਤਹਿਸ ਨਹਿਸ ਕਰ ਸਭ ਰੰਗ ਫਿੱਕੇ ਪਾ ਤੁਰ ਜਾਂਦੀ ਹੈ। ਮਰਨਾ ਸੱਚ, ਜੀਣਾ ਝੂਠ, ਸੱਚਮੁੱਚ ਸੱਚ ਲੱਗਣ ਲੱਗ ਜਾਂਦਾ। ਮਰਨਾ ਸੱਚ, ਜੀਣਾ ਝੂਠ, ਸੱਚਮੁੱਚ ਸੱਚ ਲੱਗਣ ਲੱਗ ਜਾਂਦਾ ਹੈ। ਪਰ ਜ਼ਿੰਦਗੀ ਮੌਤ ਤੋਂ ਵੀ ਪ੍ਰਬਲ ਹੈ।
ਹਾਂ।
ਪਰ ਜ਼ਿੰਦਗੀ ਮੌਤ ਤੋਂ ਵੀ ਪ੍ਰਬਲ ਹੈ, ਜੋ ਮੌਤ ਤੋਂ ਬਾਅਦ ਮੁੜ ਤੁਰਦੀ ਹੈ।
ਹੂੰ।
ਸਹਿਜੇ ਸਹਿਜੇ ਸਹਿਜ ਹੋਣ ਲੱਗਦੀ ਹੈ। ਸਮੇਂ ਦੀ ਧੁੱਪ ਦੁੱਖ ਦੇ ਰੰਗ ਫਿੱਕੇ ਪਾ ਦਿੰਦੀ ਹੈ। ਮੌਤ, ਮਾਤਮ, ਵੈਣ ਤੇ ਤੁਰ ਗਿਆ ਜੀ ਸੁਪਨਾ ਸੁਪਨਾ ਲੱਗਣ ਲੱਗਦੇ ਨੇ।
ਹੂੰ।
ਜਿਵੇਂ ਝੱਖੜ ਝਾਂਜੇ ਦੀ ਝੰਬੀ ਪ੍ਰਕਿਰਤੀ ਮੁੜ ਸਾਬਤ ਕਦਮੀ ਹੋ ਮੌਤ ਹੋ ਜਾਂਦੀ ਹੈ।
ਹੂੰ।
ਮੌਤ ਬਾਅਦ ਜ਼ਿੰਦਗੀ ਵੀ ਮੁੜ ਸਾਬਤ ਕਦਮੀ ਹੋ ਤੁਰ ਪੈਂਦੀ ਹੈ।
ਹੂੰ।
ਤੁਰ ਗਏ ਜੀ ਦੀਆਂ ਯਾਦਾਂ ਦੀ ਪਟਾਰੀ ਨੂੰ ਨਾਲ ਨਾਲ ਲੈ ਕੇ ਮਰਨਾ ਸੱਚ, ਜੀਣਾ ਹੋਰ ਵੀ ਵੱਡਾ ਸੱਚ।
ਬਹੁਤ ਅੱਛਾ, ਬਹੁਤ ਬਹੁਤ ਵੱਡਾ ਸੱਚ।
ਜੀਣਾ ਹੋਰ ਵੀ ਵੱਡਾ ਸੱਚ ਹੈ।
ਮਰਨਾ ਹੋਰ ਵੀ ਵੱਡਾ, ਮਰਨਾ ਸੱਚ, ਜੀਣਾ ਹੋਰ ਵੀ ਵੱਡਾ ਸੱਚ।
ਹੋਰ ਵੀ ਵੱਡਾ ਸੱਚ ਹੈ।
ਸੋ ਇੱਕ ਨਜ਼ਮ ਮੈਂ ਕੋਸ਼ਿਸ਼ ਤੁਹਾਨੂੰ ਹੋਰ ਸੁਣਾ ਦਿੰਦਾ, ਪੰਜਾਬ ਦੇ ਜੋ ਸਾਡੀ ਰਹਿਤਲ ਆ ਉਹਦੇ ਨਾਲ, ਹਿਊਮਨਿਸਟਿਕ ਔਰ ਸੈਕੂਲਰ ਜੋ ਰਹਿਤਲ ਆ ਸਾਡੀ, ਉਸ ਦੇ ਹਵਾਲੇ ਨਾਲ ਨਜ਼ਮ ਹੈ। ਮਲੇਰ ਕੋਟਲੇ ਦਾ ਨਵਾਬ ਹੈ ਪੰਜਾਬ।
ਅੱਛਾ।
ਮੈਂ ਉਸ ਪੰਜਾਬ ਦਾ ਵਾਸੀ ਹਾਂ ਜੋ ਫਰੀਦ ਨਾਨਕ ਦਾ ਵਰੋਸਾਇਆ ਹੈ, ਜਿਸ ਨੂੰ ਮੀਆਂ ਮੀਰ ਵਸਾਇਆ ਹੈ,
ਹੂੰ।
ਜਿਸ ਕੋਲ ਵੇਦ ਕਤੇਬ ਗ੍ਰੰਥ ਦਾ ਸਾਂਝਾ ਸਰਮਾਇਆ ਹੈ, ਜੋ ਹਾਸ਼ਮ ਵਾਰਸ ਪੀਲੂ ਸ਼ਾਹ ਮੁਹੰਮਦ ਨੂੰ ਮੁਸਲਮ ਨਹੀਂ, ਪੰਜਾਬ ਦੀ ਰੂਹ ਨੂੰ ਬੋਲ ਦੇਣ ਵਾਲੇ ਸੁਖਨਵਰ ਦਾਨਿਸ਼ਵਰ ਮੰਨਦਾ ਹੈ।
ਹੂੰ। ਹੂੰ।
ਸੌਰੀ। ਜੋ ਦਮੋਦਰ, ਮੋਹਨ ਸਿੰਘ ਅਮਰਤਾ, ਚਾਤ੍ਰਿਕ, ਨੂਰਪੁਰੀ, ਫਿਲੌਰੀ, ਸ਼ਿਵ ਕੁਮਾਰ ਵਿੱਚੋਂ ਹਿੰਦੂ ਸਿੱਖ ਨਹੀਂ ਵੇਖਣਾ ਜਾਣਦਾ।
ਹੂੰ।
ਮੇਰਾ ਪੰਜਾਬ ਨਫ਼ਰਤਾਂ ਨੂੰ ਨਫ਼ਰਤ ਤੇ ਪ੍ਰੀਤਾਂ ਨੂੰ ਪ੍ਰੀਤ ਕਰਦਾ ਹੈ, ਪ੍ਰੀਤ ਗਾਥਾਵਾਂ ਪੈਦਾ ਕਰਦਾ ਹੈ, ਕੱਚੇ ਘੜਿਆਂ ਤੇ ਵੀ ਪੱਕੇ ਈਮਾਨ ਨਾਲ ਤਰਦਾ ਹੈ। ਧਰਮ ਦੇ ਚੋਲੇ ਵਿੱਚ ਲੁਕੇ ਅਧਰਮੀਆਂ ਨੂੰ ਬੁੱਲੇ ਵਾਂਗ ਤੇ ਧੱਕੇਸ਼ਾਹ ਧਾੜਵੀਆਂ ਨੂੰ ਦੁੱਲੇ ਵਾਂਗ ਟੱਕਰਦਾ ਹੈ ਮੇਰਾ ਪੰਜਾਬ।
ਹੂੰ। ਵਾਹ।
ਮੇਰਾ ਪੰਜਾਬ ਬਾਦਸ਼ਾਹਾਂ ਦੇ ਦਰਬਾਰਾਂ ਵਿੱਚ ਨਹੀਂ, ਪਾਤਸ਼ਾਹਾਂ ਦੀ ਸਰਬੱਤ ਦੇ ਭਲੇ ਵਾਲੀ ਅਰਦਾਸ ਵਿੱਚ ਵਾਸ ਕਰਦਾ ਹੈ।
ਹੂੰ।
ਮੇਰਾ ਪੰਜਾਬ ਜੋਗੀਆਂ ਦੇ ਟਿੱਲਿਆਂ, ਦਰਵੇਸ਼ਾਂ ਦੇ ਤਕੀਏ ਮਜ਼ਾਰਾਂ, ਸੂਫੀਆਂ ਪੀਰਾਂ ਦੀਆਂ ਦਰਗਾਹਾਂ ਖਾਨਗਾਹਾਂ, ਗੁਰੂਆਂ ਦੀਆਂ ਧਰਮਸ਼ਾਲਾਵਾਂ, ਗੁਰਦੁਆਰਿਆਂ ਠਾਕਰ ਦੁਆਰਿਆਂ ਦੇ ਬਲਦੇ ਚਿਰਾਗਾਂ ਦਾ ਸਰਨਾਮਾ ਹੈ, ਜੋ ਸਰਹੱਦਾਂ ਵਾਲੇ ਨਕਸ਼ਿਆਂ ਤੋਂ ਉੱਪਰ ਕਾਇਨਾਤੀ ਦ੍ਰਿਸ਼ਟੀ ਤੀਕ ਫੈਲਿਆ ਹੋਇਆ ਹੈ।
ਵਾਹ।
ਇਨਸਾਨੀ ਧਰਮ ਦੀ ਰਾਖੀ ਲਈ ਸੀਸ ਕਟਵਾਉਣ ਵਾਲਾ ਤੇਗ ਬਹਾਦਰ ਵਰਗਾ ਬਹਾਦਰ ਹੈ ਮੇਰਾ ਪੰਜਾਬ।
ਵਾਹ ਵਾਹ।
ਇਨਸਾਨੀਅਤ ਦੇ ਹੱਕ ਵਿੱਚ ਹਾਅ ਦਾ ਨਾਅਰਾ ਲਾਉਣ ਵਾਲਾ ਮਲੇਰਕੋਟਲੇ ਦਾ ਨਵਾਬ ਹੈ ਮੇਰਾ।
ਵਾਹ, ਬਹੁਤ ਅੱਛਾ, ਬਹੁਤ ਅੱਛਾ।
ਮਿਹਰਬਾਨੀ।
ਆ ਜਾਓ, ਆ ਜਾਓ।
ਨਜ਼ਮ ਹੈ ਕਿ ਪਿਆਰ ਦੀ ਜਿੱਤ ਹਥਿਆਰ ਦੀ ਹਾਰ।
ਹੂੰ।
ਸਰਹੱਦ ਤੇ ਤਾਇਨਾਤ ਇੱਕ ਫੌਜੀ ਦੀ ਦੁਸ਼ਮਣ ਮੁਲਕਾਂ ਦੇ ਲੋਕਾਂ ਦਰਮਿਆਨ ਟੈਲੀਫੋਨ ਤੇ ਹੁੰਦੀ ਵਾਰਤਾਲਾਪ ਖੁਫੀਆ ਤੌਰ ਤੇ ਸੁਣਨ ਦੀ ਡਿਊਟੀ ਲੱਗੀ ਸੀ, ਤਾਂ ਜੇ ਕੋਈ ਦੇਸ਼ ਵਿਰੋਧੀ ਸਾਜ਼ਿਸ਼ ਹੋਵੇ ਤਾਂ ਉਸ ਦਾ ਸਮੇਂ ਸਿਰ ਪਰਦਾਫਾਸ਼ ਕੀਤਾ ਜਾ ਸਕੇ।
ਹੂੰ।
ਇੱਕ ਦਿਨ ਉਹ ਦੋ ਸ਼ਾਇਰਾਂ ਦੀ ਆਨਲਾਈਨ ਗੁਫ਼ਤਗੂ ਸੁਣਦਾ ਹੈ, ਉਹਨਾਂ ਦੀਆਂ ਨਜ਼ਮਾਂ ਸੁਣਦਾ ਹੈ, ਜਿਸ ਵਿੱਚ ਉਹ ਦੋਵੇਂ ਮੁਲਕਾਂ ਦੇ ਆਵਾਮ ਦੀ ਇੰਤਹਾ ਮੁਹੱਬਤ ਤੇ ਆਲਮੀ ਅਮਨ ਦਾ ਪੈਗਾਮ ਹੁੰਦਾ ਹੈ।
ਹੂੰ
ਇਨਸਾਨੀਅਤ ਦੇ ਮਜ਼ਹਬ ਦੇ ਗੀਤ ਹੁੰਦੇ ਨੇ, ਸਾਂਝੀਵਾਲਤਾ ਦੇ ਫਲਸਫੇ ਦਾ ਸੰਦੇਸ਼ਾ ਹੁੰਦਾ ਹੈ, ਸਰਬੱਤ ਦੇ ਭਲੇ ਲਈ ਅਰਦਾਸਾਂ ਹੁੰਦੀਆਂ ਨੇ ਤੇ ਉਹਨਾਂ ਦੇ ਸ਼ਬਦਾਂ ਦੀਆਂ ਠਾਠਾਂ ਮਾਰਦੀਆਂ ਪ੍ਰੀਤ ਗਥਾਵਾਂ ਦੀਆਂ ਚਨਾਵਾਂ ਵਿੱਚ ਕਈ ਸੋਹਣੀਆਂ ਤੈਰਦੀਆਂ ਨੇ।
ਵਾਹ, ਹੂੰ ਬਹੁਤ ਅੱਛਾ।
ਇਹ ਸਭ ਕੁਝ ਸੁਣ ਫੌਜੀ ਦੁਸ਼ਮਣੀ ਨਫ਼ਰਤ ਚੋਂ ਨਿਕਲ ਮੁਹੱਬਤ ਦੇ ਆਲਮ ਵਿੱਚ ਗੁੜਚ ਹੋ ਜਾਂਦਾ ਹੈ।
ਹਾਂ।
ਉਸ ਦੇ ਹੱਥ ਵਿੱਚ ਫੜਿਆ ਫੌਲਾਦੀ ਹਥਿਆਰ ਪਿਘਲ ਕੇ ਉਸ ਦੀਆਂ ਅੱਖਾਂ ਥਾਣੀ ਵਹਿ ਜਾਂਦਾ।
ਆਹਾ, ਵਾਹ।
ਉਸ ਦੇ ਹੱਥ ਵਿੱਚ ਫੜਿਆ ਫੌਲਾਦੀ ਹਥਿਆਰ ਪਿਘਲ ਕੇ ਉਸ ਦੀਆਂ ਅੱਖਾਂ ਥਾਣੀ ਵਹਿ ਜਾਂਦਾ ਹੈ ਤੇ ਉਸ ਦੇ ਦਿਲ ਦੀ ਨੋ ਮੈਨ ਲੈਂਡ ਤੇ ਬੇਸ਼ੁਮਾਰ ਰੰਗ ਬਰੰਗੇ ਫੁੱਲ ਖਿੜਦੇ।
ਪਿਘਲ ਕੇ। ਵਾਹ ਵਾਹ, ਬਹੁਤ ਅੱਛਾ, ਬਹੁਤ।
ਕਿਤਾਬਾਂ, ਫੁੱਲ ਤੇ ਮੁਹੱਬਤ। ਕਿਤਾਬਾਂ ਪੜ੍ਹਨਾ ਨਾ ਛੱਡਣਾ,
ਹੂੰ
ਆ ਜਾਓ, ਆ ਜਾਓ, ਆ ਜਾਓ,
ਕਿਤਾਬਾਂ ਪੜ੍ਹਨਾ ਨਾ ਛੱਡਣਾ, ਕਿਤਾਬਾਂ ਰਾਹੀਂ ਮਹਿਬੂਬ ਨੂੰ ਭੇਂਟ ਹੋਣ ਲਈ ਵੀ ਕੁਝ ਫੁੱਲ ਖਿੜਦੇ ਨੇ।
ਆ ਜਾਓ।
ਹੂੰ
ਕਿਤਾਬਾਂ ਰਾਹੀਂ ਮਹਿਬੂਬ ਨੂੰ ਭੇਂਟ ਹੋਣ ਲਈ ਵੀ ਕੁਝ ਫੁੱਲ ਖਿੜਦੇ ਨੇ, ਉਹ ਫੁੱਲ ਖਿੜਦੇ ਰਹਿਣ, ਇਸ ਲਈ ਕਿਤਾਬਾਂ ਪੜ੍ਹਦੇ ਰਹਿਣਾ, ਮੁਹੱਬਤ ਕਰਦੇ ਰਹਿਣਾ।
ਵਾਹ, ਬਹੁਤ ਅੱਛਾ।
ਬਹੁਤ ਖੂਬ, ਬਹੁਤ ਅੱਛਾ।
ਜਿੰਦਾਬਾਦ ਹਰਵਿੰਦਰ ਜੀ, ਜਿੰਦਾਬਾਦ।
ਕਿਤਾਬਾਂ ਪੜ੍ਹਦੇ ਰਹਿਣਾ, ਮੁਹੱਬਤ ਕਰਦੇ।
ਉਹ ਨਹੀਂ, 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 ਹਾਂ ਮੈਂ।
ਹਾਂਜੀ, ਮੈਂ ਹਾਂ ਮੈਂ ਦੱਸ ਦੂੰਗਾ ਜੇ ਆ ਗਏ ਜੀ, ਆ ਗਏ। ਹਾਂ, ਕੋਈ ਗੱਲ ਨਹੀਂ।
ਆਪਣਾ ਹਾਂਜੀ ਸੋਢੀ ਸਾਹਿਬ, ਜੀ ਆਇਆਂ ਨੂੰ।
ਹਾਂ ਜੀ, ਪਹੁੰਚ ਗਏ, ਆ ਗਏ, ਮੈਂ ਦੱਸ ਦੂੰਗਾ।
ਮੈਡਮ ਜੀ, ਤੁਹਾਨੂੰ ਵੀ ਜੀ ਆਇਆਂ ਨੂੰ। ਅਹ, ਮੈਂ ਪਹਿਲਾਂ ਕਿਤੇ ਇੰਨੇ ਧਿਆਨ ਨਾਲ ਇਹਨਾਂ ਦੀਆਂ ਨਜ਼ਮਾਂ ਨਹੀਂ ਸੁਣੀਆਂ। ਜੇ ਸੁਣੀਆਂ ਹੋਣਗੀਆਂ ਤੇ ਮੇਰੇ ਯਾਦ 'ਚ ਨਹੀਂ, ਪਰ ਅੱਜ ਜਿਸ ਤਰ੍ਹਾਂ ਮੈਂ ਇਹਨਾਂ ਦਾ ਸ਼ਾਇਰਾਨਾ ਰੂਪ ਦੇਖਿਆ ਔਰ ਨਜ਼ਮਾਂ ਦੇ ਵਿੱਚ ਵਖਰਤਾ ਦੇਖੀ ਔਰ ਜ਼ਿੰਦਗੀ ਦੇ ਉਹਨਾਂ ਪਲਾਂ ਨੂੰ ਫੜਿਆ ਇਹਨਾਂ ਨੇ ਜਿਨ੍ਹਾਂ ਦੀ ਬੜੀ ਵੱਡੀ ਅਹਿਮੀਅਤ ਆ, ਮੈਨੂੰ ਬਹੁਤ ਅੱਛਾ ਲੱਗਿਆ। ਸ਼ੁਕਰੀਆ ਤੁਹਾਡਾ।
ਬਸ ਇੱਕ ਮੈਨੂੰ ਥੋੜ੍ਹਾ ਜਿਹਾ ਕਿ ਇੱਕ ਸਾਡੇ ਰਿਵਾਜ ਪੈਦਾ ਹੋ ਗਿਆ ਵਾ, ਉਹ ਮੈਨੂੰ ਲੱਗਦਾ ਪੂਰਨ ਸਿੰਘ ਤੋਂ ਹੀ ਸ਼ੁਰੂ ਹੋਇਆ ਸੀ ਖੁੱਲ੍ਹੀ ਕਵਿਤਾ ਦਾ। ਉਹਨੇ ਸਾਡੇ ਸ਼ਾਇਰ ਤਾਂ ਬਹੁਤ ਪੈਦਾ ਕੀਤੇ, ਪਰ ਕਵਿਤਾ ਦਾ ਕਾਫੀ ਨੁਕਸਾਨ ਹੋਇਆ। ਇਸ ਕਰਕੇ ਕੋਸ਼ਿਸ਼ ਕਰੋ ਕਿ ਇਹਨੂੰ ਹੋਰ ਸੁਰਬੱਧ ਕਰਨ ਦੀ, ਕਿਉਂਕਿ ਤੁਹਾਡੇ ਕੋਲ ਸ਼ਬਦ ਬਹੁਤ ਵਧੀਆ, ਸਿਰਫ ਬੀੜਤ ਦੀ ਲੋੜ ਆ ਕਿ ਉਹਨਾਂ 'ਚ ਆਪਾਂ ਕਿੰਨਾ ਕੁ ਛਾਂਟ ਕੇ ਇਹਨੂੰ ਬੀੜਤ ਕਰ ਸਕਦੇ ਹਾਂ।
ਠੀਕ ਹੈ।
ਤੇ ਬਹੁਤ ਸਾਰਾ ਇਹਨੂੰ ਨਾ ਜਿਹੜਾ ਜਿਹੜਾ ਪ੍ਰੋਜ਼ ਪੋਇਟਰੀ ਤੋਂ ਥੋੜ੍ਹਾ ਜਿਹਾ ਬਚਾਉਣ ਦੀ ਲੋੜ ਆ। ਮੈਂ ਦੇਖਿਆ, ਮੈਂ ਅਮਰਜੀਤ ਚੰਦਨ ਨੂੰ ਬਹੁਤ ਪੜ੍ਹਿਆ, ਅੱਜ ਕੱਲ੍ਹ ਉਹਦੀ ਜੀਵਨੀ ਆਈ ਆ ਭੇਜੀ ਮੈਨੂੰ ਕਿਸੇ ਨੇ, ਮੈਂ ਪੜ੍ਹ ਰਿਹਾ ਸੀ। ਉਹਦੇ ਵਿੱਚ ਉਹ ਕਹਿੰਦਾ ਵੀ ਜਦੋਂ ਅਸੀਂ ਸ਼ੁਰੂ ਕੀਤਾ ਤੇ ਸਾਡੇ ਸਾਹਮਣੇ ਇਹੀ ਸੀ ਖੁੱਲ੍ਹੀ ਕਵਿਤਾ, ਅਸੀਂ ਇਹਨੂੰ ਬੜੇ ਹਲਕੇ ਦੇ ਤੌਰ ਤੇ ਲੈ ਲਿਆ, ਲੇਕਿਨ ਕਹਿੰਦਾ ਜਿਨ੍ਹਾਂ ਦੀਆਂ ਨਜ਼ਮਾਂ ਬਾਬਿਆਂ ਦੀਆਂ ਬੁਲੰਦ ਨੇ, ਉਹਨਾਂ ਨੇ ਇਹ ਕਵਿਤਾ ਨਹੀਂ ਲਿਖੀ, ਉਹਨਾਂ ਨੇ ਪਾਬੰਦ ਕਵਿਤਾ ਲਿਖੀ ਆ। ਤੇ ਉਹ ਕਦੇ ਨਾ ਕਹਿੰਦਾ ਕਵਿਤਾ ਤੇ ਬਹੁਤ ਖਿਲਰੀ ਸਾਡੀ, ਪਰ ਨੁਕਸਾਨ ਬਹੁਤ ਹੋਇਆ ਪ੍ਰੋਜ਼ ਪੋਇਟਰੀ। ਸੋ ਤੁਹਾਡੇ ਕੋਲ ਬੜਾ ਹੀ ਕੁਛ ਆ ਮਾਲਕ ਦਾ ਦਿੱਤਾ ਹੋਇਆ, ਤੁਸੀਂ ਇਹਨੂੰ ਕਰ ਵੀ ਸਕਦੇ ਆ, ਇਹ ਜ਼ਰੂਰ ਕਰੋ। ਕੋਈ ਹੋਰ ਇਸ ਸ਼ਾਇਰ ਦੀਆਂ ਕਵਿਤਾਵਾਂ ਬਾਰੇ ਕੋਈ ਆਪਣੇ ਖਿਆਲ, ਕੋਈ ਵਧਾਈ ਦੇਣਾ ਚਾਹੁੰਦਾ ਹੋਵੇ? ਹਾਂਜੀ, ਇੱਥੋਂ ਬੈਠੇ ਕਿ ਇੱਥੇ ਆਉਣਾ? ਆ ਜਾਓ।